ਬੀਤੇ ਦਿਨੀਂ ਸੂਬੇ ਭਰ ਦੇ ਵਿੱਚ ਦਸਵੀਂ ਅਤੇ ਬਾਰ੍ਹਵੀਂ ਪ੍ਰੀਖਿਆ ਦੇ ਨਤੀਜੇ ਘੋਸ਼ਿਤ ਹੋਏ, ਜਿਸ ਵਿੱਚ ਫਿਲੌਰ ਦੀਆਂ ਬੱਚੀਆਂ ਨੇ ਇੱਕ ਵਾਰ ਫਿਰ ਫਿਲੌਰ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਹੈ। ਦਿਵਿਆ ਅਹੂਜਾ, ਸੁਪੁੱਤਰੀ ਗੁਲਸ਼ਨ ਅਹੂਜਾ, ਜੋ ਆੜ੍ਹਤੀ ਐਸੋਸੀਏਸ਼ਨ ਫਿਲੌਰ ਦੇ ਪ੍ਰਧਾਨ ਹਨ, ਉਹਨਾਂ ਦੀ ਸੁਪੁੱਤਰੀ ਵਿਦਿਆ ਅਹੂਜਾ ਨੇ ਦਸਵੀਂ ਜਮਾਤ ਅੰਗਰੇਜ਼ੀ, ਹਿਸਾਬ, ਵਿਗਿਆਨ, ਪੰਜਾਬੀ, I T ਅਤੇ ਹੋਰ ਵਿੱਚ ਸੌ ਪ੍ਰਤੀਸ਼ਤ ਅੰਕ ਪ੍ਰਾਪਤ ਕਰਕੇ ਰਾਸ਼ਟਰੀ ਟੋਪਰ ਬਣ ਕੇ ਫਿਲੌਰ ਦਾ ਨਾਮ ਰੋਸ਼ਨ ਕੀਤਾ ਹੈ। ਉੱਥੇ ਹੀ ਦੂਜੇ ਪਾਸੇ ਮਹਿਕ, ਜਿਸ ਨੇ ਬਾਰ੍ਹਵੀਂ ਕਲਾਸ ਦੇ ਵਿੱਚ ਛਿਆਨਵੇਂ ਪੁਆਇੰਟ ਛੇ ਪ੍ਰਤੀਸ਼ਤ ਨੰਬਰ ਹਾਸਲ ਕਰਕੇ D A V sanitary public school Phillaur ਅਤੇ ਆਪਣੇ ਮਾਤਾ ਪਿਤਾ ਤੇ ਸਕੂਲ ਸਟਾਫ ਦਾ ਨਾਮ ਰੋਸ਼ਨ ਕੀਤਾ ਹੈ। ਦੋਨਾਂ ਪਰਿਵਾਰਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਹੈ। ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਨੇ ਕੀ ਕੀ ਕਿਹਾ, ਤੁਸੀਂ ਵੀ ਸੁਣੋ। ਇਸ ਮੌਕੇ ਬਹੁਤ ਸਾਰੇ ਲੋਕ ਹਾਜ਼ਰ ਰਹੇ। ਪੱਤਰਕਾਰ ਪ੍ਰੀਤ ਦੀ ਰਿਪੋਰਟ।
ਸੁਣੀ ਔਰ ਸਾਡੇ ਵਾਸਤੇ ਬੜੀ ਹੀ ਪ੍ਰਾਊਡ ਵਾਲਾ ਇਹ ਫੀਲਿੰਗ ਆਈ ਕਿ ਫਿਲੌਰ ਸ਼ਹਿਰ ਦੇ ਵਿੱਚੋਂ ਔਰ ਅਹੂਜਾ ਫੈਮਿਲੀ, ਜਿਹੜੀ ਕਿ ਸਟੇਟ ਬੈਂਕ ਆਫ ਇੰਡੀਆ ਦੇ ਨਾਲ ਬੜੀ ਪੁਰਾਣੀ ਜੁੜੀ ਹੋਈ ਹੈ, ਇਹਨਾਂ ਦੀ ਬੇਟੀ, ਔਰ ਐਂ ਫੀਲ ਹੋਇਆ ਕਿ ਸਾਡੀ ਆਪਣੀ ਬੱਚੀ ਜਿਹੜੀ ਹੈ hundred out of hundred, five hundred out of five hundred marks ਲੈ ਕੇ, ਹੰਡਰਡ ਪਰਸੈਂਟ ਲੈ ਕੇ ਪੈਨ ਇੰਡੀਆ ਨੰਬਰ ਵਨ ਤੇ ਰਹੀ ਹੈ। ਇਸ ਤੋਂ ਵੱਡੀ ਪ੍ਰਾਊਡ ਦੀ ਗੱਲ ਜਿਹੜੀ ਹੈ, ਫਿਲੌਰ ਇਨ ਫਿਲੌਰ ਦਾ ਨਾਮ ਉੱਚਾ ਕੀਤਾ, ਆਪਣੇ ਸਕੂਲ ਦਾ ਨਾਮ ਉੱਚਾ ਕੀਤਾ। ਫੈਮਿਲੀ ਦਾ ਨਾਂ ਤਾਂ ਹੈ ਹੀ ਹੈ। ਫੈਮਿਲੀ ਦੇ ਵਿੱਚ ਜੇ ਬੱਚਾ ਉਹਦੇ ਹੀ ਸਕੂਲ ਚੋਂ ਫਸਟ ਆ ਜਾਵੇ ਨਾ, ਉਹਨਾਂ ਨਾਂ ਉੱਚਾ ਹੋ ਜਾਂਦਾ, ਬਟ ਇਹ ਪੂਰੇ ਇੰਡੀਆ ਦੇ ਵਿੱਚ ਇੱਕ ਲੜਕੀ ਫਸਟ ਆਈ ਹੈ। ਇਸਨੇ ਪੂਰੇ ਅਹ, ਮਤਲਬ ਫਿਲੌਰ ਦਾ, ਪੂਰੀ ਸਕੂਲ ਦਾ ਅਹ, ਇੱਕ ਹਿਸਟੋਰਿਕ ਮੂਵਮੈਂਟ ਜਿਹੜਾ ਹੈ ਕਾਇਮ ਕਰ ਦਿੱਤਾ। ਐਸ ਬੀ I ਵੱਲੋਂ ਸਾਨੂੰ ਅਹ, ਅਹੂਜਾ ਪਰਿਵਾਰ ਨੂੰ, ਬੇਟੀ ਨੂੰ ਅਸੀਂ ਇਹ ਇਹ ਗੁੱਡ ਵਿਸ਼ੇਸ ਦਿੰਦੇ ਹਾਂ ਔਰ ਅੱਗੇ ਵੀ ਇਸੇ ਤਰ੍ਹਾਂ ਹੀ ਆਪਣੀ ਲਾਈਫ ਦੇ ਵਿੱਚ ਕਾਮਯਾਬੀਆਂ ਦੇ ਝੰਡੇ ਜਿਹੜੀ ਹੈ ਉਹ ਗੱਡਦੀ ਰਹੇ।
ਅ, ਮੇਰੇ ਅਕੋਰਡਿੰਗ ਇਹ ਬਹੁਤ ਹੀ ਪੁਰਾਣੀ ਗੱਲ ਹੋ ਗਈ ਹੈ ਕਿ ਬੇਟੇ ਬੇਟੀ 'ਚ ਕੋਈ ਫਰਕ ਹੁੰਦਾ ਹੈ, ਬਟ ਅੱਜ ਦੀ ਡੇਟ 'ਚ ਮੈਨੂੰ ਲੱਗਦਾ ਕਿ ਬੇਟੀਆਂ ਜ਼ਿਆਦਾ ਬੈਟਰ ਪਰਫੋਰਮ ਕਰ ਰਹੀ ਹੈ। ਜਿੱਦਾਂ ਦਿਵਿਆ ਨੂੰ ਹੀ ਲਓ ਤੁਸੀਂ, ਪੂਰੇ ਇੰਡੀਆ 'ਚ ਇਸਨੇ ਨੰਬਰ ਵਨ ਪੋਜੀਸ਼ਨ ਹਾਸਿਲ ਕੀਤੀ ਹੈ, ਜੋ ਕਿ ਬਹੁਤ ਹੀ ਡਿਫੀਕਲਟ ਹੈ, ਔਰ ninety-nine ninety-two percent marks was common, but hundred percent ਲੈਣਾ ਇਟਸੈਲਫ ਅ ਬਿਗ ਡੀਲ। ਔਰ ਬੇਟੀਆਂ ਕਿਸੇ ਨਾਲੋਂ ਘੱਟ ਨਹੀਂ ਹੈ। ਤੁਸੀਂ ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਦੀ ਹੈਲਪ ਕਰੋ, ਉਹ ਬੇਟੀਆਂ ਨਾਲੋਂ ਬੈਟਰ ਤੁਹਾਡਾ ਸਾਥ ਵੀ ਦੇਣਗੇ ਔਰ ਤੁਹਾਨੂੰ ਪ੍ਰਾਊਡ ਵੀ ਫੀਲ ਕਰਾਉਣਗੇ।
ਅੱਜ ਫਿਲੌਰ ਵਾਸਤੇ ਇੱਕ ਬਹੁਤ ਹੀ ਖੁਸ਼ੀਆਂ ਭਰਾ ਸਮਾਂ ਹੈ, ਜਦੋਂ ਸਾਡੀ ਬਹੁਤ ਹੀ ਪਿਆਰੀ ਬੇਟੀ ਮਹਿਕ, ਇਹਨਾਂ ਦੇ ਅ, ਦਾਦਾ ਜੀ ਅ, ਲਾਲਾ ਜੀ ਲਾਲਾ ਕ੍ਰਿਸ਼ਨ ਜੀ, ਮਹਿਕ ਦੇ ਮੰਮਾ ਰੋਜ਼ੀ ਜੀ, ਮਹਿਕ ਦੇ ਫਾਦਰ ਰਵਿੰਦਰ ਜੀ, ਅ, ਇਹਨਾਂ ਸਾਰਿਆਂ ਦੇ ਬਲੇਸਿੰਗਸ ਦੇ ਨਾਲ ਮਹਿਕ ਆਪਣੇ ਸਕੂਲ ਦੇ ਵਿੱਚ ਕਲਾਸ ਬਾਰਾਂ ਡੀਏਵੀ ਸਕੂਲ ਫਿਲੌਰ ਦੇ ਵਿੱਚ ਫਸਟ ਆਈ ਹੈ ਔਰ ਪਲੱਸ ਟੂ ਕਾਮਰਸ ਦੇ ਵਿੱਚ ਇਹਨੂੰ ਸਤਾਨਵੇਂ ਪਰਸੈਂਟ ਮਾਰਕਸ ਮਿਲੇ ਨੇ। ਪੂਰੇ ਇਲਾਕੇ 'ਚ ਬਹੁਤ ਅੱਜ ਖੁਸ਼ੀ ਦਾ ਮਾਹੌਲ ਹੈ ਔਰ ਅਸੀਂ ਅੱਜ ਇਹਨਾਂ ਨੂੰ ਕੰਗ੍ਰੈਚੁਲੇਟ ਕਰਨ ਆਏ ਹਾਂ ਔਰ ਅੱਗੇ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹਦਾ ਜਿਹੜਾ ਆਉਣ ਵਾਲਾ ਫਿਊਚਰ ਹੈ, ਉਹ ਇਸੇ ਤਰ੍ਹਾਂ ਇਹ ਖੂਬ ਪੜ੍ਹੇ ਲਿਖੇ ਔਰ ਆਪਣੇ ਖਾਨਦਾਨ ਦਾ ਨਾਮ ਰੋਸ਼ਨ ਕਰੇ।
Thank you.
Today I am very happy and blessed at the same time. ਕੱਲ੍ਹ ਮੇਰੇ twelve C B S E results out ਥੇ and uh, I felt really very happy when I uh, came to know that I scored ninety-six point six percent in twelve C B S E exams. Uh, I want to thank uh, Almighty, uh, जिनकी uh, with whom grace I am uh, what I am today is with only uh, his support. And secondly, I would thank uh, like to thank my whole family, my teachers, my uh, school, uh, with whom support I am able to achieve this success.